ਟੀਕਾ ਹਰ ਤੁਕ ਵਿੱਚ ਜਿਹੜੇ ਇੱਕ ਪਦ ਦਾ ਦੂਏ ਪਦਾਂ 'ਚ ਅਰਥ ਭਾਵ ਜਿਹੜਾ ਵਰਣਨ ਕਰਨਾ, ਇਹਨੂੰ ਟੀਕਾ ਕਹਿੰਦੇ ਆ। ਟੀਕਾ ਵੀ ਦੋ ਤਰ੍ਹਾਂ ਦਾ, ਇੱਕ ਪਿੰਜਕਾ ਹੁੰਦਾ ਜਿਹਦੇ ਸਾਰੇ ਪਦਾਂ ਦੀ ਵਿਆਖਿਆ ਕੀਤੀ ਜਾਏ, ਅਪਿੰਜਕਾ ਹੁੰਦਾ ਜਿਹ 'ਚ ਖਾਸ ਜਿਹੜੇ ਮੁਸ਼ਕਲ ਪਦ ਆ ਉਹਨਾਂ ਦੀ ਵਿਆਖਿਆ ਕਰਨੀ। ਛੋਟਾ ਸਰੂਪ ਇਹਨੂੰ ਪਰਿਆ ਵੀ ਕਹਿ ਦਿੰਦੇ ਆ। ਇਹਨਾਂ ਦੇ ਫਿਰ ਅੱਗੇ ਅੱਠ ਭੇਦ ਦੱਸੇ ਆ। ਅਵਤਰਨ ਵਾਲਾ ਟੀਕਾ, ਉਥਾਨਕ ਵਾਲਾ। ਇੱਕ ਅਰਥ ਕਰਨ ਲੱਗੇ ਹਾਂ ਧਿਆਨ 'ਚ ਰੱਖਿਆ ਜਾਏ ਕਿ ਮੇਰਾ ਜਿਹੜਾ ਅਰਥ ਹੈ ਉਹ ਉਥਾਨਕਾ ਨਾਲ ਭੂਮਿਕਾ ਨਾਲ ਮੇਲ ਖਾਂਦਾ ਕਿ ਨਹੀਂ ਖਾਂਦਾ, ਇਹ ਜ਼ਰੂਰੀ ਦੇਖਣਾ। ਪ੍ਰਤੀਕ ਵਾਲਾ ਟੀਕਾ, ਪ੍ਰਤੀਕ ਨਾਮ ਹੈ ਮੂਲ ਦੇ ਅਰਥ ਦਾ। ਉਹ ਟੀਕਾ ਜਿਹਦੇ 'ਚ ਕਠਿਨ ਪਦ ਜਿਹੜੇ ਆ ਉਹਨਾਂ ਦਾ ਮੂਲ ਅਰਥ ਕਹਿ ਕੇ ਮਗਰੋਂ ਭਾਵ ਲਿਖਿਆ ਜਾਏ। ਤੇ ਤੀਜਾ ਨਿਗਧ ਵਿਖਿਆਨ, ਬਹੁਤ ਸਾਰਾ ਪਾਠ ਲਿਖ ਕੇ ਪਦ ਅਰਥ ਕੀਤੇ ਬਿਨਾਂ ਭਾਵ ਲਿਖਣ ਨੂੰ ਨਿਗਧ ਵਿਖਿਆਨ ਕਹਿੰਦੇ। ਚੌਥਾ ਭਾਸ਼, ਮੂਲ ਗ੍ਰੰਥਾਂ ਦੇ ਪਦਾਂ ਦਾ ਆਪਣੇ ਟੀਕੇ ਦੇ ਕਠਿਨ ਪਦਾਂ ਦੇ ਟੀਕੇ ਨੂੰ ਭਾਸ਼ ਕਹਿੰਦੇ ਆ। ਵਾਰਤਕ ਆ ਮੂਲ ਗ੍ਰੰਥ ਕਹੀ ਹੋਈ ਗੱਲ ਜਿਹੜੀ ਪੂਰੀ ਕਰਕੇ ਦੁਬਾਰਾ ਕਹੇ ਪਦਾਂ ਵਿੱਚੋਂ ਫਿਰ ਉਹ ਪੁਨਰੁਕਤੀ ਜਿਹੜਾ ਦੋਸ਼ ਹੈ ਉਹਨੂੰ ਦੂਰ ਕਰਕੇ ਉਹਦੇ ਅਰਥਾਂ ਨੂੰ ਪ੍ਰਕਾਸ਼ਨ ਨੂੰ ਵਾਰਤਕ ਕਹੀਦਾ। ਉਪਪਤੀ ਹੈ ਜਿਹੜੇ ਟੀਕੇ ਜਾਂ ਆਖੇਪ ਜਿੰਨੇ ਸ਼ੰਕੇ ਆ ਉਹਨਾਂ ਦੇ ਸਮਾਧਾਨਾਂ ਉੱਤਰਾਂ ਦਾ ਵਰਣਨ ਹੋਵੇ, ਜਾਂ ਆਖੇਪ ਤੋਂ ਬਿਨਾਂ ਉਕਤੀ ਜੁਗਤੀ ਨਾਲ ਅਰਥ ਸਿੱਧ ਕੀਤੇ ਜਾਣ। ਉਪਪਤੀ ਟੀਕਾ ਕਹਿੰਦੇ ਫਾਰਸੀ ਜਿਹਨੂੰ ਤਫਸੀਰ ਕਹਿੰਦੇ। ਇੱਕ ਪਦ ਦੇ ਅਨੇਕ ਅਰਥ ਵੀ ਉਪਪਤੀ ਰੂਪੀ ਟੀਕੇ ਦੇ ਨਾਲ ਹੁੰਦੇ ਆ। ਜਿਵੇਂ ਓੰਕਾਰ ਸ਼ਬਦ ਦੇ ਅਰਥ ਕਾਫੀ ਆ। ਟੀਕ ਮਾਤ ਹੈ ਉਹ ਟੀਕਾ ਜੀ ਸਮਾਨ ਰੂਪ ਕਰਕੇ ਪਦ ਛੇਦ ਹਾਂਜੀ ਆਦਿ ਕੀਤਾ ਜਾਏ। ਫਾਰਸੀ ਜਿਹਨੂੰ ਸੁਰਾ ਕਹਿੰਦੇ ਆ। ਟਿੱਪਣੀ ਗ੍ਰੰਥ ਦੇ ਹਾਸ਼ੀਏ ਸੰਖੇਪ ਕਰਕੇ ਲਿਖਿਆ ਜਿਹੜਾ ਟੀਕਾ ਉਹ ਟਿੱਪਣੀ ਕਹਾਉਂਦਾ।
ਉਲੱਥਾ ਸਾਬਤ ਜਿਹੜਾ ਮੂਲ ਉਲਟਾ ਕੇ ਬੋਲੀ 'ਚ ਲਿਖ ਦੇਣ ਦਾ ਨਾਮ ਟੀਕਾ ਨਹੀਂ ਹੁੰਦਾ, ਉਹਦਾ ਨਾਮ ਭਾਖਾਂਤਰ ਆ। ਫਾਰਸੀ ਜਿਹੜਾ ਤਰਜਮਾ, ਉਰਦੂ 'ਚ ਅਲੱਥਾ, ਹਿੰਦੀ 'ਚ ਅਨੁਵਾਦ ਕਹਿੰਦੇ ਆ। ਇਸ ਤਰ੍ਹਾਂ ਸਾਰੇ ਟੀਕਿਆਂ ਦੇ ਵਿੱਚ ਹਾਂਜੀ ਇਹ ਨੁਕਤਿਆਂ ਦਾ ਖਿਆਲ ਰੱਖਣਾ ਪੈਂਦਾ। ਪਦ ਛੇਦ ਤੁਕ ਵਿੱਚ ਆਏ ਜਿਹੜੇ ਪਦ ਉਹ ਵੱਖ ਵੱਖ ਕੇ ਲਿਖਣ ਜਾਂ ਬੋਲਣ ਦਾ ਨਾਮ ਪਦ ਛੇਦ ਆ। ਤੇ ਜਿਵੇਂ ਪੌਣ ਗੁਰੂ ਪਾਣੀ ਪਿਤਾ। ਦੂਜਾ ਪਦਾਰਥੋਕਤ, ਮੂਲ 'ਚ ਆਏ ਪਦਾਂ ਦਾ ਅਰਥ ਕਹਿਣਾ ਜਾਂ ਲਿਖਣਾ। ਅਰਥ ਪੂਰਤਾ ਲਈ ਜਿੰਨਾ ਪਾਠ ਦੀ ਲੋੜ ਹੋਵੇ ਉਹਨਾਂ ਪਾਠਾਂ ਤੋਂ ਕਲਪਨਾ ਨਾਲ ਲਗਾ ਲੈਣ ਨੂੰ ਅਧਿਆਰ ਕਹਿੰਦੇ ਆ। ਜਿਵੇਂ ਹੁਣ ਵੀ ਪ੍ਰਸ਼ਾਦਾ ਲਿਓ ਤੇ ਦਾਲ ਸਬਜ਼ੀ ਉੱਪਰ ਹੋਣਾ, ਵੀ ਪ੍ਰਸ਼ਾਦਾ ਇਕੱਲਾ ਥੋੜ੍ਹੀ ਲੈ ਆਉਣਾ, ਤੇ ਨਾਲ ਦਾਲ ਸਬਜ਼ੀ ਵੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਉੱਪਰੋਂ ਫਿਰ ਜਿਹੜਾ ਅਰਥ ਕਰਕੇ ਫੇਰ ਸਮਝਾਉਣ ਵਾਸਤੇ ਉਹ ਅਧਿਆਹਾਰ। ਬਿਗਰੈ ਦਾ ਕਹਿੰਦੇ ਇਹਦਾ ਹੈਗਾ ਕਿ ਬਿਗਰੇ ਦਾ ਆਦ ਮੇਲ ਕੇ ਪਦ ਦਾ ਅਰਥ ਲਿਖਣਾ ਹੋਵੇ, ਜਿਵੇਂ ਗਾਤਾ ਆਦਿਕ ਨਾਮ ਹੈ ਜਿਹਦੇ ਉਹ ਸਤਨਾਮ ਕਹੀਦਾ, ਇੱਥੇ ਜਿਹਦਾ ਮੇਲ ਕੇ ਅਰਥ ਕੀਤਾ ਜਾਏ ਇਸ ਨੂੰ ਬਿਗਰੇ ਕਹਿ ਦਿੰਦੇ ਆ। ਵਾਕ ਯੋਜਨਾ, ਆਰਡਰ ਵਾਕਾਂ ਦੇ ਅਰਥਾਂ ਦਾ ਮਿਲਾਪ ਰੂਪ ਯੋਜਨਾ ਕਰਨੀ, ਇਸੇ ਨੂੰ ਅਨਵੇ ਕਰਨਾ ਵੀ ਕਹਿੰਦੇ ਆ। ਉਰਦੂ 'ਚ ਇਹਨੂੰ ਨਜ਼ਮ, ਕਵਿਤਾ ਦੀ ਹਾਂਜੀ ਨਸਰ ਵਾਰਤਕ ਬਣਾਉਣੀ ਕਹਿੰਦੇ ਆ। ਆਖੇਪ, ਵਾਕ ਯੋਜਨਾ ਵਿੱਚ ਸਿੱਧ ਹੋਏ ਅਰਥ ਵਿੱਚ ਅਸ਼ੰਕਾ ਕਰਨੀ। ਸਮਾਧਾਨ, ਅਰਥ ਵਿੱਚ ਕੀਤੀ ਜਿਹੜੀ ਸ਼ੰਕਾ ਦਾ ਯੋਗ ਉੱਤਰ ਦੇਣਾ, ਇਹਦਾ ਨਾਮ ਸਮਾਧਾਨ ਆ। ਇਹ ਖਾਸ ਖਾਸ ਯਾਨੀ ਇਹ ਟੀਕਿਆਂ ਦੇ ਹੈਗੇ ਆ। ਟੀਕੇ ਬਹੁਤ ਲਿਖੇ ਗਏ, ਪਰ ਸੰਪੂਰਨ ਜਿਹੜਾ ਫਰੀਦਕੋਟੀਆ ਟੀਕਾ ਗਿਆਨੀ ਬਿਸ਼ਨ ਸਿੰਘ ਨੇ ਲਿਖਿਆ ਸੀ, ਉਹ ਸੰਖੇਪ ਜਿਹੀ ਵਿਆਖਿਆ ਸੀ। ਫਿਰ ਸਾਹਿਬ ਸਿੰਘ ਨੇ ਲਿਖਿਆ ਤੇ ਫਰੀਦਕੋਟੀਆ ਜਿਹੜਾ ਉੱਨੀ ਸੌ ਚਾਲੀ ਬਿਕਰਮੀ ਨੂੰ ਤਿਆਰ ਕੀਤਾ ਤੇ ਉੱਨੀ ਸੌ ਉਣੰਜਾ ਵਿੱਚ ਬਿਕਰਮੀ 'ਚ ਛਪਣਾ ਸ਼ੁਰੂ ਹੋਇਆ, ਚਾਰ ਪੋਥੀਆਂ। ਤੇ ਗਿਆਨੀ ਬਿਸ਼ਨ ਸਿੰਘ ਨੇ ਅੱਠਾਂ ਜਿਲਦਾਂ ਉੱਨੀ ਸੌ ਅਠੱਤੀ ਉਨਤਾਲੀ 'ਚ ਛਾਪਿਆ ਤੇ ਗਿਆਨੀ ਸਾਹਿਬ ਸਿੰਘ ਨੇ ਉੱਨੀ ਸੌ ਬਾਹਠ ਵਿੱਚ। ਇਸ ਤਰ੍ਹਾਂ ਵੀ ਮਨਮੋਹਨ ਸਿੰਘ ਪਟਿਆਲੇ ਨੇ ਅੰਗਰੇਜ਼ੀ ਦਸ ਜਿਲਦਾਂ 'ਚ, ਗੋਪਾਲ ਸਿੰਘ ਦਰਦੀ ਨੇ ਅੰਗਰੇਜ਼ੀ ਚਾਰ ਜਿਲਦਾਂ 'ਚ, ਤੇ ਆਹ ਸੰਪੂਰਨ ਟੀਕੇ ਆ ਭਾਈ ਸਾਹਿਬ ਭਾਈ ਵੀਰ ਸਿੰਘ ਦਾ ਉਹ ਸੋਰਠ ਰਾਗ ਤੇ, ਪੰਡਤ ਗਿਆਨੀ ਨਰੈਣ ਸਿੰਘ ਦਾ ਮਜੰਗਾਂ ਵਾਲਿਆਂ ਦਾ ਰਾਮਕਲੀ ਰਾਗ ਤੇ, ਤੇ ਇਸੇ ਤਰ੍ਹਾਂ ਵਿਆਕਰਨ ਗੁਰਬਾਣੀ ਦੇ ਪਰਿਆ ਸ਼ਬਦ ਅਰਥ ਕੋਸ਼ ਟੀਕੇ ਲਿਖੇ, ਗੁਰਬਾਣੀ ਦੇ ਵਿਆਕਰਨ ਲਿਖੇ। ਪਰ ਇਹ ਇਸ ਤਰ੍ਹਾਂ ਸਾਹਿਬ ਸਿੰਘ ਨੇ ਵੀ ਲਿਖੀ, ਪੰਡਤ ਕਰਤਾਰ ਸਿੰਘ ਦਾਖਾ ਨੇ ਦੋ ਹਜ਼ਾਰ ਸੰਮਤ 'ਚ ਲਿਖੀ, ਸਾਹਿਬ ਸਿੰਘ ਨੇ ਅਠੱਤੀ ਉਨਤਾਲੀ 'ਚ ਇਹ ਵਿਆਕਰਨ ਲਿਖੀ। ਸੰਪਰਦਾਇ ਜਿਹੜਾ ਟੀਕਾ ਹੈ ਪਹਿਲੀ ਵਾਰੀ ਸ਼੍ਰੀਮਾਨ ਸੰਤ ਬਾਬਾ ਅਮੀਰ ਸਿੰਘ ਜੀ ਦੇ ਸ਼ਿਸ਼ ਸੰਤ ਗਿਆਨੀ ਕਿਰਪਾਲ ਸਿੰਘ ਜੀ ਨੇ ਇਹ ਦਸ ਜਿਲਦਾਂ ਦੇ ਵਿੱਚ ਸਾਰਾ ਛਪਾਇਆ। ਇਹਦੇ ਵਿੱਚ ਬਹੁਤ ਸਾਰੀਆਂ ਵਿਸ਼ੇਸ਼ਤਾਈਆਂ ਉਹਨਾਂ ਨੇ ਦਿੱਤੀਆਂ ਤੇ ਹੋਰ ਵੀ ਇਹਨਾਂ ਨੇ ਟੀਕੇ ਕਾਫੀ ਲਿਖੇ ਆ। ਬੜੀ ਕਿਰਪਾ ਮਹਾਰਾਜ ਦੀ। ਧੰਨ ਧੰਨ ਬਾਬਾ ਅਮੀਰ ਸਿੰਘ ਜੀ ਮਹਾਰਾਜ ਜੀ ਨੇ ਸੱਠ katha Sri Guru Granth Sahib ਦੀਆਂ ਅਰਥਾਂ ਨਾਲ ਪੜ੍ਹਾਈਆਂ। ਇਹ ਦੁਨੀਆ ਤੇ ਰਿਕਾਰਡ ਹੈ। ਹੁਣ ਸ੍ਰੀ ਰਾਗ ਜਿਹੜਾ ਹੈ ਇਹ ਤੋਂ ਇਹ ਸ਼ੁਰੂ ਕੀਤਾ। ਜਿਹੜੀ ਰਾਗਮਾਲਾ ਆ ਇਹ ਭੈਰੋਂ ਰਾਗ ਤੇ ਹੈ ਤੇ ਸ੍ਰੀ ਰਾਗ ਸਾਰੇ ਰਾਗਾਂ 'ਚ ਪਹਿਲਾਂ ਮਹਾਰਾਜ ਨੇ ਲਿਖਿਆ। ਇਹਨਾਂ ਰਾਗਾਂ ਦੇ ਵੀ ਬੜੇ ਗੁਣ ਲਿਖੇ ਆ। ਔਰ ਭਾਈ ਗੁਰਦਾਸ ਜੀ ਤੋਂ ਇਹ ਸੇਵਾ ਪਹਿਲਾਂ ਲਈ ਹੈ। ਦਸਮ ਪਾਤਸ਼ਾਹ ਨੇ ਭਾਈ ਮਨੀ ਸਿੰਘ ਜੀ ਤੋਂ ਸੇਵਾ ਲਈ ਹੈ। ਜਿਵੇਂ ਦੀਪਕ ਰਾਗ ਗਾਉਣ ਨਾਲ ਦੀਵੇ ਜਗ ਪੈਂਦੇ ਆ, ਮਲ੍ਹਾਰ ਰਾਗ ਨਾਲ ਵਰਸ਼ਾ ਹੋ ਜਾਂਦੀ ਹੈ, ਭੈਰੋਂ ਨਾਲ ਕੋਹਲੂ ਚੱਲ ਪੈਂਦੇ ਆ। ਪਰ ਸ਼ਬਦ ਪੜ੍ਹਨਾ ਹੋਰ ਗੱਲ ਹੈ, ਉਹ ਰਾਗ ਗਾਉਣਾ ਗੁਰੂ ਦੀ ਕਿਰਪਾ ਦੇ ਨਾਲ ਹੈ। ਤੇ ਸ੍ਰੀ ਰਾਗ ਗਾਉਣ ਨਾਲ ਮੁਰਦੇ ਜੀ ਉੱਠਦੇ ਆ, ਕਿਉਂਕਿ ਇਹਦੇ 'ਚ ਤਿੰਨੇ ਸਪਤਕ ਲੱਗਦੇ ਆ, ਬੜੀ ਉੱਚੀ ਸੁਰ 'ਚ ਗਾਇਆ ਜਾਂਦਾ। ਇਸ ਕਰਕੇ ਇਹਨੂੰ ਸ਼੍ਰੋਮਣੀ ਰਾਗ ਮੰਨਿਆ ਗਿਆ। ਤੇ ਧੰਨ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਦੋਂ ਫਿਰ ਆਪਣੇ ਜਗਨਨਾਥ ਗਏ ਆ, ਉੱਥੇ ਫਿਰ ਗਗਨ ਮੈਂ ਥਾਲ ਸ਼ਬਦ ਪੜ੍ਹਿਆ ਤੇ ਫਿਰ ਕਲਯੁਗ ਆਇਆ, ਕਈ ਤਰ੍ਹਾਂ ਦੇ ਉਹਨੂੰ ਪ੍ਰਭਾਵ ਪ੍ਰਭੂ ਬਣਾਏ ਤੇ ਗੁਰੂ ਮਹਾਰਾਜ ਨੇ ਫਿਰ ਉਪਦੇਸ਼ ਦਿੰਦਿਆਂ ਇਹ ਕਿਰਪਾ ਕੀਤੀ ਹੈ ਕਿ ਉਸਨੇ ਬਹੁਤ ਪ੍ਰਲੋਭਨ ਦਿੱਤੇ ਤੇ ਆਮ ਬੰਦਾ ਲਾਲਚ ਦੇ ਵਸ ਆਪਣਾ ਧਰਮ ਛੱਡ ਬਹਿੰਦਾ, ਪਰ ਉਹ ਮਹਾਰਾਜ ਤੇ ਆਪ ਨਿਰੰਕਾਰ ਪਰਮੇਸ਼ਰ ਸੀ। ਉਸ ਨੇ ਵੀ ਜੁਦੀਆਂ ਜੁਦੀਆਂ ਭੇਟਾਂ ਅਰਪਣ ਵਾਸਤੇ ਬੇਨਤੀ ਕੀਤੀ ਤੇ ਮਹਾਰਾਜ ਉਪਦੇਸ਼ ਬਖਸ਼ਿਸ਼ ਕਰਦੇ ਆ। ਏਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਪਰਮੇਸ਼ਰ ਜੀ ਇੱਕ ਹਨ, ਓੰਕਾਰ ਪ੍ਰਕਾਸ਼ ਰੂਪ ਹੈ। ਸਤਿਗੁਰੂ ਜੀ ਦੀ ਪ੍ਰਸਾਦ ਕਿਰਪਾ ਨਾਲ ਪ੍ਰਾਪਤੀ ਹੁੰਦੀ ਹੈ। ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਇੱਥੇ ਹੁਣ ਪੱਪਾ ਤੇ ਹਾਹੇ ਨੂੰ ਸਿਹਾਰੀ ਲੱਲੇ ਨੂੰ ਪਹਿਲਾ ਪਾਇਆ। ਕਈ ਕਹਿੰਦੇ ਮਹਿਲਾ ਪਾਠ ਚਾਹੀਦਾ, ਜੇ ਮਹਿਲਾ ਹੁੰਦਾ ਤੇ ਫਿਰ ਪਹਿਲੀ ਲਿਖਣਾ ਸੀ। ਤੇ ਦੂਜਾ ਗੁਰਮੁਖੀ ਚ ਪਹਿਲਾ ਪਾਇਆ ਤੇ ਇਹਦਾ ਮਤਲਬ ਉਚਾਰਨ ਦਾ ਢੰਗ ਇੱਕ ਨਹੀਂ, ਪਹਿਲਾ ਉਚਾਰਨ। ਇਸ ਕਰਕੇ ਗੁਰਮੀ ਗੁਰਮੁਖੀ ਚ ਗਣਤ ਦਾ ਵੀ ਇੱਕ ਪਾਇਆ ਗੁਰਮੁਖੀ ਦਾ, ਤੇ ਗੁਰਮੁਖੀ ਸ਼ਬਦਾਂ 'ਚ ਵੀ ਲਿਖਿਆ। ਇਹਦੇ ਉਚਾਰਨ ਦਾ ਢੰਗ ਪਹਿਲਾ ਤੇ ਬੋਲਣਾ ਵੀ ਪਹਿਲਾ ਆ, ਇੱਕ ਨਹੀਂ। ਘਰ ਪਹਿਲਾ, ਪਹਿਲੇ ਘਰ ਵਿੱਚ। ਮੋਤੀ ਤਾਂ ਮੰਦਰ ਊਸਰ ਹੈ, ਰਤਨੀ ਤਾ ਹੋਏ ਜੜਾਓ। ਔਰ ਜਿਵੇਂ ਸੋਨੇ ਦੀਆਂ ਤਾਂ ਇੱਟਾਂ ਬਣਾਈਆਂ ਜਾਣ, ਜਿਹੜੇ ਸੁੱਚੇ ਮੋਤੀ ਉਹਨਾਂ ਨੂੰ ਪੀਹ ਕੇ ਜਿਵੇਂ ਸੀਮਟ ਜਾਂ ਗਾਰਾ ਵਰਤਦੇ ਆ, ਇਸ ਤਰ੍ਹਾਂ ਮੋਤੀਆਂ ਨੂੰ ਪੀਹ ਕੇ ਉਹਦਾ ਚੂਨਾ ਬਣਾਇਆ ਜਾਏ। ਇਸ ਰਤਨੀ ਹੋਏ ਜੜਾਓ। ਇਸ ਪ੍ਰਕਾਰ ਦੇ ਮੰਦਰ ਜਿਹੜੇ ਉਹ ਸਾਰੇ ਹੋਣ ਔਰ ਕੰਧਾਂ ਦੇ ਵਿੱਚ ਰਤਨ ਜਿਹੜੇ ਜੜੇ ਹੋਣ, ਉਹਨਾਂ ਦੀ ਜੜਤਕਾਰੀ ਕੀਤੀ ਹੋਵੇ। ਮੋਤੀ ਦਾ ਮੰਦਰ ਉਸ ਸੋਨੇ ਦੀਆਂ ਇੱਟਾਂ ਮੋਤੀਆਂ ਦਾ ਨਾਲ ਪੀਹ ਕੇ ਚੂਨਾ ਬਣਾ ਕੇ ਉਸਾਰੀਆਂ ਜਾਣ, ਵਿੱਚ ਰਤਨ ਜੜੇ ਹੋਣ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚੋ, ਚਾਹੇ ਕਸਤੂਰੀ ਹੈ ਕੁੰਗੂ ਨਾਮ ਕੇਸਰ ਦਾ, ਤੇ ਅਗਰ ਚੰਦਨ, ਬਾਵਨ ਚੰਦਨ ਨਾਲ ਕੰਧਾਂ ਜਿਹਨੇ ਲੀਪਾ ਵਿੱਚ ਉਹ ਲਿਪੀਆਂ ਹੋਣ, ਕਸਤੂਰੀ ਨਾਲ ਛਾਤਿਆ ਕੇਸਰ ਹੈਂ ਕੰਧਾਂ ਤੇ ਚੰਗੀ ਤਰ੍ਹਾਂ ਲਿਪਿਆ ਹੋਵੇ, ਅਗਰ ਚੰਦਨ ਬਾਵਨ ਚੰਦਨ ਜਿਹੜਾ ਧਰਤੀ ਤੇ ਸੁਗੰਧੀ ਵਾਸਤੇ ਛਿੜਕਿਆ ਹੋਵੇ, ਜਿਹਨੂੰ ਦੇਖਣ ਮੰਦਰ 'ਚ ਪ੍ਰਵੇਸ਼ ਕਰਦਿਆਂ ਮਨ ਦੇ ਵਿੱਚ ਬੜਾ ਚਾਅ ਉਤਸ਼ਾਹ ਪੈਦਾ ਹੋ ਜਾਏ, ਸੁਗੰਧੀਆਂ ਨਾਲ ਦਿਮਾਗ ਤਰੋ ਤਾਜ਼ਾ ਹੋ ਜਾਏ। ਪਾਤਸ਼ਾਹ ਕਹਿੰਦੇ ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਕਹਿੰਦੇ ਇਹ ਸ਼ੁਭ ਬੁੱਧੀ ਤੋਂ ਰਹਿਤ ਕਲਯੁਗ, ਤੂੰ ਇਹ ਕਹਿਣਾ ਨਾ ਇਹਨਾਂ ਮੰਦਰਾਂ ਨਹੀਂ ਜਿਹੜੇ ਪਦਾਰਥ ਪਏ ਆ ਹੈਂ ਇਹ ਨਾਲ ਦੇਖੀਏ, ਅਸੀਂ ਇਹ ਬਚਨ ਕਰ ਰਹੇ ਹਾਂ, ਪਦਾਰਥਾਂ ਨੂੰ ਦੇਖਣ ਨਾਲ ਪਰਮੇਸ਼ਰ ਦਾ ਨਾਂ ਜਿਹੜਾ ਭੁੱਲ ਜਾਂਦਾ, ਵਿਸਰ ਜਾਂਦਾ। ਇਸ ਕਰਕੇ ਕਹਿੰਦੇ ਕਲਯੁਗਾ ਇਹ ਨਾਮ ਮਾਤਰ ਹੈਂ, ਇਹ ਚੀਜ਼ਾਂ ਸਾਨੂੰ ਕਦੇ ਵੀ ਚੇਤੇ ਨਾ ਆਉਣ, ਸਾਨੂੰ ਰੱਬੇ ਚੇਤੇ ਰਹੇ। ਮਤਾਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਉਹਨੂੰ ਭੁੱਲ ਜਾਈਏ, ਵਿਸਰ ਜਾਈਏ, ਤੇਰਾ ਚਿੱਤ ਨਾ ਆਵੈ ਨਾ। ਹਾਂਜੀ, ਕਿ ਹੇ ਪਰਮੇਸ਼ਰ ਮਤਾਂ ਇਹਨਾਂ ਪਦਾਰਥ ਦੇਖ ਕੇ ਭੁੱਲ ਜਾਈਏ, ਮੈਂ ਵਿਸਰੀ। ਭੁੱਲੇ ਹੋਏ ਨੂੰ ਫਿਰ ਨਾਮ ਚੇਤੇ ਨਹੀਂ ਆਏਗਾ। ਹੁਣ ਕਲਯੁਗ ਨਾਲ ਸਵਾਦ ਮਾਰਦਾ ਚੱਲ ਰਿਹਾ। ਮਹਾਰਾਜ ਅੱਗੇ ਬੇਨਤੀ ਕੀਤੀ, ਜਿਸ ਤਰ੍ਹਾਂ ਕਹਿੰਦੇ ਉਹ ਚੁੰਬਕ ਦੀ ਸੂਈ ਹੁੰਦੀ ਉਹ ਧਰੂੰ ਵੱਲ ਰਹਿੰਦੀ ਨਹੀਂ, ਭਾਵੇਂ ਕਿਸੇ ਪਾਸੇ ਫਿਰਦਾ ਜਾ। ਇਸ ਤਰ੍ਹਾਂ ਹੈਂ ਸੰਵਾਦ ਭਾਵੇਂ ਬਚਨ ਰੱਖ ਕੇ ਨਾ ਹੋਵੇ, ਗੁਰੂ ਸਾਹਿਬ ਦਾ ਮੁਖ ਜਿਹੜਾ ਉਹ ਪਰਮਾਤਮਾ ਦੇ ਸਨਮੁਖ ਰਹਿੰਦਾ। ਇਸ ਕਰਕੇ ਜਿਹੜੇ ਪਦਾਰਥ ਹੈ ਇਹ ਸਾਨੂੰ ਚੇਤੇ ਨਾ ਆਉਣ, ਤੇਰਾ ਨਾਂ ਹੀ ਚੇਤੇ ਆਵੇ, ਕਿਉਂਕਿ ਪਦਾਰਥ ਨੂੰ ਭੁਲਾ ਦਿੰਦੇ ਆ ਪਰਮਾਤਮਾ ਨੂੰ। ਹਰ ਬਿਨ ਜੀਉ ਜਲ ਵਲ ਜਾਓ, ਪਰਮਾਤਮਾ ਦੇ ਨਾਮ ਜਪੇ ਬਿਨਾਂ ਜੀਵ ਜਿਹੜਾ ਜਲ ਵੱਲ ਜਾਓ, ਹਾਂਜੀ ਸੜ ਵੱਲ ਜਾਂਦਾ, ਇਹਦਾ ਜੀਵਨ ਨਿਸਫਲ ਚੱਲ ਜਾਂਦਾ। ਮੈਂ ਆਪਣਾ ਗੁਰ ਪੁੱਛ ਦੇਖਿਆ ਵਰਨਾ ਨਾਹੀ ਥਾਉ ਰਹਾਉ। ਮੈਂ ਆਪਣੇ ਸਤਿਗੁਰੂ ਨੂੰ ਪੁੱਛ ਕੇ ਦੇਖਿਆ, ਇਸ ਗੱਲ ਨੂੰ ਚੰਗੀ ਤਰ੍ਹਾਂ ਵਿਚਾਰਿਆ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਾਨੂੰ ਕੋਈ ਹੋਰ ਜਗ੍ਹਾ ਨਹੀਂ ਜਿੱਥੋਂ ਕੋਈ ਸੁੱਖ ਮਿਲ ਸਕੇ, ਸਾਨੂੰ ਕੋਈ ਉਹਦੇ ਬਿਨਾਂ ਜਗ੍ਹਾ ਨਹੀਂ। ਰਹਾਉ ਵਿਸਰਾਮ ਦੇ ਕੇ ਕਹਿੰਦੇ। ਹੁਣ ਉਹ ਕਲਯੁਗ ਹੋਰ ਲਾਲਚ ਦੇ ਰਿਹਾ। ਧਰਤੀ ਦਾ ਹੀਰੇ ਲਾਲ ਜੜ ਦੀ ਪਲਕ ਨਾਲ ਜੜੋ। ਧਰਤੀ ਕਹਿੰਦੇ ਭਾਵੇਂ ਸੋਨੇ ਨਾਲ ਹੀਰਿਆਂ ਨਾਲ ਲਾਲਾਂ ਨਾਲ ਜੜੀ ਹੋਵੇ। ਧਰਤੀ ਦੇ ਪਲੰਘ ਵੀ ਹਾਂਜੀ ਜਿਹੜੇ ਹੋਣ ਉਹ ਵੀ ਹੀਰੇ ਜਵਾਹਰਾਤਾਂ ਨਾਲ ਜੜੇ ਹੋਏ ਹੋਣ, ਬੜੀ ਮੀਨਾਕਾਰੀ ਕੀਤੀ ਹੋਵੇ। ਮੋਹਣੀ ਮੁਖਮਣੀ ਸੋਹਾ ਕਰੇ ਰੰਗ ਪਸਾਓ। ਪਲੰਘ ਉੱਤੇ ਫਿਰ ਇਸ ਤਰ੍ਹਾਂ ਚੇਤਨ ਮਾਇਆ ਐਸੀ ਹੋਵੇ ਜਿਨ੍ਹਾਂ ਦੇ ਤੇ ਮੁਖ ਦੀ ਸ਼ੋਭਾ ਮਣੀ ਵਾਂਗ ਚਮਕਦੀ ਹੋਵੇ ਔਰ ਰੰਗ ਪ੍ਰੇਮ ਨੂੰ ਵਧਾਉਣ ਲਈ ਪਸਾਓ ਮੈਨੇ ਕਈ ਤਰ੍ਹਾਂ ਦੇ ਹਾਵ ਭਾਵ ਸ਼ਿੰਗਾਰ ਵਗੈਰਾ ਕੀਤੇ ਹੋਣ। ਇਸ ਤਰ੍ਹਾਂ ਮਣੀਆਂ ਗਹਿਣੇ ਵਗੈਰਾ ਸ਼ੋਭਾ ਪਾਉਣ, ਰੰਗਾਂ ਰੰਗਾਂ ਦੇ ਪਸਾਰੇ ਪਸਾਰਨ, ਹਾਂਜੀ ਰੰਗਾਂ ਰੰਗਾਂ ਦੇ ਜਿਹੜੇ ਪਸਾਓ ਹਾਂਜੀ ਲਿਬਾਸ ਪੁਸ਼ਾਕੇ ਪਹਿਨੇ ਹੋਣ। ਪਾਤਸ਼ਾਹ ਕਹਿੰਦੇ ਇਹ ਚੀਜ਼ਾਂ ਵੀ ਐਵੇਂ ਤੁੱਛ ਹੈ, ਮਨ ਨੂੰ ਚੰਚਲ ਕਰਨ ਵਾਲੀਆਂ। ਮਤ ਦੇ ਫੂਲਾ ਵਿਸਰੈ ਤੇਰਾ ਚਿੱਤ ਨਾ ਹੋਵੇ। ਕਹਿੰਦੇ ਇਹ ਸ਼ੁਭ ਮਤੀ ਤੋਂ ਰਹਿਤ ਕਲਯੁਗਾ, ਤੂੰ ਕਹਿੰਦਾ ਇਹਨਾਂ ਪਦਾਰਥਾਂ ਵੱਲ ਦੇਖ, ਅਸੀਂ ਕਹਿੰਦੇ ਇਹ ਪਦਾਰਥਾਂ ਨੂੰ ਦੇਖਣ ਨਾਲ ਪ੍ਰਮਾਤਮਾ ਭੁੱਲ ਜਾਂਦਾ। ਇਹ ਸਾਨੂੰ ਚੀਜ਼ਾਂ ਚੇਤੇ ਨਾ ਆਉਣ। ਹਾਂਜੀ, ਕਿਉਂਕਿ ਜਦੋਂ ਇੱਧਰ ਪੈ ਗਿਆ ਭੁੱਲ ਗਿਆ ਫਿਰ ਨਾਮ ਚੇਤੇ ਨਹੀਂ ਆਉਂਦਾ। ਹਾਂਜੀ, ਫਿਰ ਉਹਨੇ ਕਿਹਾ ਵੀ ਇਹਨਾਂ ਚੀਜ਼ਾਂ ਦਾ ਭਰਮ ਦੇ ਨਹੀਂ, ਫਕੀਰ ਲੋਕਾਂ ਦੀ ਰਿੱਧੀਆਂ ਸਿੱਧੀਆਂ ਹੁੰਦੀਆਂ ਉਹੀ ਲਾਲਚ ਦੇ ਦਿੰਦੇ ਆ। ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਵੈਸਾਂ ਲੋਕ ਰਾਖੈ ਪਾਓ। ਕਹਿੰਦੇ ਫਿਰ ਸਿੱਧੀਆਂ ਰਿੱਧੀਆਂ ਲੈ ਲਓ, ਸਿੱਧੀਆਂ ਲਗਾ ਲਈ ਹੈਂ, ਤੇ ਫਿਰ ਸਿੱਧੀ ਦੀ ਕੀ ਸ਼ਕਤੀ ਹੈਂ, ਤੇ ਰਿੱਧੀਆਂ ਜਿਹੜੀਆਂ ਜਿਹਦੇ ਕੋ ਆ ਜਾਣ ਤੇ ਲੰਗਰ ਚਲਾਈ ਚਲੋ ਮੁੱਕਦਾ ਹੀ ਨਹੀਂ। ਸਿੱਧੀ ਹੁੰਦੀ ਹੈ, ਅਨੇਕ ਪ੍ਰਕਾਰ ਦੀਆਂ ਸ਼ਕਤੀਆਂ ਆ ਜਾਂਦੀਆਂ। ਕਹਿੰਦੇ ਇਹ ਜਿਹੜੀਆਂ ਰਿੱਧੀਆਂ ਸਿੱਧੀਆਂ ਵੀ ਜਦੋਂ ਬਚਨ ਕਹੀਏ ਕੋਲ ਆ ਜਾਣ, ਹਾਂਜੀ, ਉਹ ਆਉਣ ਤੋਂ ਇਨਕਾਰ ਵੀ ਨਾ ਕਰਨ। ਹਾਂਜੀ, ਸਿੱਧ ਹੋ ਕੇ ਸਿੱਧੀਆਂ ਦਿਖਾਈਏ ਤੇ ਰਿੱਧ ਆ ਜਾਏ, ਰਿੱਧ ਨੂੰ ਕਹੇ ਆ ਜਾਓ ਵੀ ਅਸੀਂ ਲੰਗਰ ਭੰਡਾਰੇ ਕਰਨੇ ਆ। ਗੁਪਤ ਪ੍ਰਗਟ ਹੋਏ ਵੈਸਾਂ ਲੋਕ ਰਾਖੈ ਪਾਉ। ਜਦੋਂ ਸਿੱਧੀ ਆ ਜਾਂਦੀ ਹੈ, ਹਾਂਜੀ, ਗੁਪਤ ਜਗ੍ਹਾ ਪ੍ਰਗਟ ਹੋਏ ਬੈਠ ਜਾਂ ਪ੍ਰਗਟ ਜਗ੍ਹਾ ਤੋਂ ਗੁਪਤ ਹੋ ਜਾ, ਇਹ ਸਿੱਧੀ ਦਾ ਸਰੂਪ ਹੈ। ਆਪਣੀ ਮਰਜ਼ੀ ਨਾਲ ਛੁਪ ਜਾਣਾ, ਪ੍ਰਗਟ ਕਰ ਲੈਣਾ, ਹੋਰ ਕਈ ਕੌਤਕ ਦਿਖਾ ਲੈਣੇ। ਇਸ ਤਰ੍ਹਾਂ ਕਿਲੋ ਕੁ ਆਟਾ ਹੋਵੇ, ਰੋਟੀਆਂ ਬਣਾ ਕੇ ਹਜ਼ਾਰਾਂ ਨੂੰ ਖਿਲਾ ਦੇਣੀਆਂ, ਇਹ ਰਿੱਧੀ ਦਾ ਮੁੱਕ ਰਿੱਧੀ ਦਾ ਸਰੂਪ ਮੁੱਕਣਾ ਹੀ ਨਾ। ਇਹੋ ਜਿਹਾ ਕੌਤਕ ਦੇਖ ਕੇ ਦੁਨੀਆ ਦੇ ਲੋਕ ਸਾਡੇ ਨਾਲ ਭਾਵ ਮੈਨੇ ਪ੍ਰੇਮ ਕਰਨ।
ਲੋਕ ਰੱਖੇ ਭਾਵ। ਪਹਿਲਾਂ ਵੀ ਬੜੀ ਚ ਸ਼ਕਤੀ ਹੈ, ਲੋਕਾਂ 'ਚ ਮਾਨਤਾ ਹੋ ਜਾਏ, ਪਰ ਮਹਾਰਾਜ ਕਹਿੰਦੇ ਇਹ ਵੀ ਚੀਜ਼ਾਂ ਰੱਬ ਨੂੰ ਭੁਲਾਉਣ ਵਾਲੀਆਂ। ਮਤ ਦੇਖ ਭੂਲਾ ਵਿਸਰੈ ਤੇਰਾ ਚਿਤ ਨਾ। ਕਹਿੰਦੇ ਇਹ ਕਲਯੁਗਾ ਜਿਹੜੀਆਂ ਗੱਲਾਂ ਤੂੰ ਕਹਿਣਾ ਕਿ ਇਹਨਾਂ ਮਾਇਕ ਪਦਾਰਥਾਂ ਨੂੰ ਦੇਖੀਏ ਰਿੱਧੀਆਂ ਸੀ, ਇਹ ਵੇਖਣ ਨਾਲ ਪਰਮਾਤਮਾ ਭੁੱਲ ਜਾਂਦਾ ਆ। ਹਾਂਜੀ, ਇਸ ਕਰਕੇ ਤੇਰਾ ਨਾਂ ਸਾਨੂੰ ਚੇਤੇ ਹੀ ਨਾ ਆਵੇ ਜਿਹੜਾ ਤੂੰ ਪੁੱਠੇ ਪਾਸੇ ਲਾ ਰਿਹਾ। ਕਹਿੰਦੇ ਮੈਂ ਸਾਰੇ ਸੰਸਾਰ ਦੀ ਮੈਨੂੰ ਬਾਦਸ਼ਾਹੀ ਮਿਲੀ ਹੈ। ਹਾਂਜੀ, ਮੇਰੇ ਪਾਸੋਂ ਕੋਈ ਰਾਜ ਲੈ ਲਓ ਧਰਤੀ ਦਾ, ਤੁਹਾਡਾ ਹੁਕਮ ਹਾਸਲ ਚੱਲੇਗਾ। ਮਹਾਰਾਜ ਕਿਰਪਾ ਕਰਦੇ। ਸੁਲਤਾਨ ਹੋਵਾ ਮੇਲ ਲਸ਼ਕਰ ਤਖਤ ਰੱਖਾਂ। ਕਹਿੰਦੇ ਸੁਲਤਾਨ ਚੱਕਰਵਰਤੀ ਰਾਜਾ ਵੀ ਹੋ ਜਾ, ਚਾਰ ਪੜ ਕੇ ਸੈਨਾ ਵੀ ਹੋਵੇ। ਹਾਂਜੀ, ਪੈਦਲ ਹੈ, ਹਾਥੀ ਘੋੜਿਆਂ ਵਾਲੀ ਹੈ, ਰਥਾਂ ਦੀ ਹੈ, ਹਾਂਜੀ, ਤੇ ਊਠ ਵਗੈਰਾ ਹੈ ਜਾਂ ਹੋਰ ਇਸ ਤਰ੍ਹਾਂ। ਅੱਜ ਕੱਲ੍ਹ ਏਅਰ ਫੋਰਸ ਹੈ, ਸਮੁੰਦਰੀ ਸੈਨਾ, ਇਨਫੈਂਟਰੀ ਪੈਦਲ ਹੈਗੀ ਹੈ, ਤੇ ਇਸ ਤਰ੍ਹਾਂ ਤੋਪਖਾਨੇ ਆ ਤੇ ਟੈਕਨੀਕਾਂ ਵਧੀ ਜਾਂਦੀਆਂ। ਸੁਲਤਾਨ ਹੋਵਾ ਮੇਲ ਲਸ਼ਕਰ ਤਖਤ ਰੱਖਾਂ ਪਾਉ, ਚੱਕਰਵਰਤੀ ਰਾਜਾ ਚਾਰ ਤਰ੍ਹਾਂ ਦੀ ਸੈਨਾ ਹੋ ਜਾਏ ਤੇ ਰਾਜ ਤਖਤ ਤੇ ਐਸਾ ਪੈਰ ਰੱਖਾਂ ਕੋਈ ਦੁਸ਼ਮਣ ਸਾਡੇ ਪੈਰ ਨੂੰ ਹਿਲਾ ਵੀ ਨਾ ਸਕੇ। ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ। ਚਾਹੇ ਆਪਣੇ ਹੁਕਮ ਸਾਰੇ ਸੰਸਾਰ ਦੀਆਂ ਵਸਤੂਆਂ ਪ੍ਰਾਪਤ ਕਰ ਲਈਏ, ਘਰ ਬੈਠਿਆਂ ਹੁਕਮ ਕਰਕੇ ਸਾਰੇ ਪਦਾਰਥ ਹਾਸਲ ਮੈਨੇ ਪ੍ਰਾਪਤ ਕਰ ਲਈਏ। ਮਹਾਰਾਜ ਕਹਿੰਦੇ ਜਿਹੜੇ ਰਾਜ ਭਾਗ ਆ, ਪਦਾਰਥ ਜਿਹੜੇ ਆ, ਇਹਦਾ ਹਵਾ ਦੇ ਬੁੱਲੇ ਮੂੰਹ ਨਾਸ ਹੋ ਜਾਣ ਵਾਲੇ ਆ, ਬਾਉ ਵਿਅਰਥ ਹੈ। ਅਸੀਂ ਕਹਿੰਦੇ ਇਹਨਾਂ ਚੀਜ਼ਾਂ ਨੂੰ ਨਹੀਂ ਚਾਹੁੰਦੇ। ਮੱਤ ਦੇ ਫੂਲਾ ਵਿਸਰੈ ਤੇਰਾ ਚਿੱਤ ਨੂੰ। ਕਹਿੰਦੇ ਇਹ ਪਾਪੀ ਆ ਕਲਯੁਗਾ, ਹੈਂ, ਇਹਨਾਂ ਪਦਾਰਥਾਂ ਵੱਲ ਅਸੀਂ ਨਹੀਂ ਦੇਖਦੇ, ਇਹ ਰੱਬ ਨੂੰ ਭੁਲਾਉਣ ਵਾਲੇ ਆ। ਅਸੀਂ ਤਾਂ ਇਹ ਬਚਨ ਕਹਿੰਦੇ ਹਾਂ, ਇਹਨਾਂ ਪਦਾਰਥਾਂ ਨੂੰ ਦੇਖ ਕੇ ਰੱਬ ਦਾ ਨਾਂ ਭੁੱਲ ਜਾਂਦਾ। ਇਸ ਕਰਕੇ ਹੈਂ ਕਲਯੁਗਾ ਤੇਰਾ ਨਾਮ ਵੀ ਸਾਨੂੰ ਕਦੀ ਚੇਤੇ ਨਾ ਆਵੇ। ਇਸ ਵਾਸਤੇ ਤੇ ਜਦੋਂ ਫਿਰ ਪਦਾਰਥਾਂ ਨੂੰ ਭੁੱਲ ਜਾਈਏ, ਮੈਂ ਵਿਸਰੇ ਭੁੱਲੇ ਨੂੰ ਫਿਰ ਨਾਮ ਚੇਤੇ ਗਿਆ। ਮੈਂ ਕਲਯੁਗ ਦੇਖਿਆ ਵੀ ਮੇਰਾ ਪ੍ਰਭਾਵ ਨਹੀਂ ਕਹਿੰਦਾ, ਭੇਟਾ ਗ੍ਰਹਿਣ ਨਹੀਂ ਕੀਤੀ, ਮੇਰੀ ਕਲਿਆਣ ਕਿਵੇਂ ਹੋਏਗੀ।
ਮਹਾਰਾਜ ਕਹਿੰਦੇ ਭਾਈ ਤੂੰ ਸੰਗਤ 'ਚ ਆ ਕੇ ਬੇਨਤੀ ਕਰਿਆ ਕਰ, ਸੰਗਤ ਜਿਹੜੀ ਹੈ ਇਹਦੇ ਵਿੱਚ ਹੀ ਕਲਿਆਣ ਹੁੰਦੀ ਹੈ। ਸੋ ਇਸ ਕਰਕੇ ਫਿਰ ਕਲਯੁਗ ਨੇ ਬਹੁਤ ਸਾਰੇ ਬਚਨ ਜਿਹੜੇ ਹੋਏ ਆ ਤੇ ਮਹਾਰਾਜ ਨੇ ਫਿਰ ਕਿਹਾ ਕਿ ਤੂੰ ਸੰਗਤ ਦੇ ਜੋੜਿਆਂ 'ਚ ਬਹਿ ਕੇ ਅਰਦਾਸ ਕਰਿਆ ਕਰ, ਇਹਦੇ ਨਾਲ ਤੇਰਾ ਵੀ ਭਲਾ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।